ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਫਰੀਦਕੋਟ ਦੇ ਜ਼ਿਲ੍ਹਾ ਤੇ ਸੈਸ਼ਨ ਜੱਜ ਮਾਨਯੋਗ ਹਰਪਾਲ ਸਿੰਘ ਨੇ ਕੋਟਕਪੂਰਾ ਤੋਂ ਅਕਾਲੀ ਵਿਧਾਇਕ ਰਹੇ ਮਨਤਾਰ ਸਿੰਘ ਬਰਾੜ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ ਹੈ। ਬਰਾੜ ਨੇ S I T ਵੱਲੋਂ ਪੁੱਛਗਿੱਛ ਬਾਅਦ ਆਪਣੀ ਗ੍ਰਿਫਤਾਰੀ ਦਾ ਖਦਸ਼ਾ ਜਤਾ ਕੇ ਜ਼ਮਾਨਤੀ ਅਰਜ਼ੀ ਪਾਈ ਸੀ। ਅੱਗੋਂ ਇਹਨਾਂ ਦੋਵਾਂ ਅਰਜ਼ੀਆਂ ਉੱਤੇ ਸੈਸ਼ਨ ਕੋਰਟ ਵਿੱਚ ਅੱਜ ਖਾਸਾ ਦੇਰ ਬਹਿਸ ਹੁੰਦੀ ਰਹੀ। ਜਾਂਚ ਟੀਮ ਨੇ ਅਦਾਲਤ ਵਿੱਚ ਸੁਣਵਾਈ ਦੌਰਾਨ ਇੱਕ ਲਿਫਾਫਾ ਸੌਂਪਣ ਦੀ ਕੋਸ਼ਿਸ਼ ਕੀਤੀ, ਜਿਹੜੀ ਪਿਛਲੇ ਦਿਨੀ ਬਹਿਸ ਹੋਈ ਸੀ ਕੋਰਟ ਵਿੱਚ ਫਰੀਦਕੋਟ, ਉਸ ਉੱਪਰ ਕੋਈ ਸੀਲ ਨਹੀਂ ਸੀ ਲੱਗੀ। ਅਦਾਲਤ ਨੇ ਜਾਂਚ ਟੀਮ ਨੂੰ ਕਿਹਾ ਕਿ ਲਿਫਾਫਾ ਖੋਲ੍ਹ ਕੇ ਅਦਾਲਤ ਵਿੱਚ ਪੇਸ਼ ਕੀਤਾ ਜਾਏ, ਜਿਸ ਤੇ ਲਿਫਾਫਾ ਖੋਲ੍ਹ ਕੇ ਉਸ ਵਿਚਲੀ ਰਿਪੋਰਟ ਅਦਾਲਤ ਵਿੱਚ ਦਿੱਤੀ ਗਈ। ਇਸ ਰਿਪੋਰਟ ਉੱਤੇ ਚਾਲੀ ਮਿੰਟ ਲੰਬੀ ਬਹਿਸ ਹੋਈ, ਪਰ ਰਿਪੋਰਟ ਵਿੱਚੋਂ ਕੋਈ ਵਿਸ਼ੇਸ਼ ਤੱਥ ਸਾਹਮਣੇ ਨਹੀਂ ਆਇਆ, ਬਲਕਿ ਇਸ ਰਿਪੋਰਟ ਵਿੱਚ ਉਹੀ ਗੱਲਾਂ ਸਨ ਜੋ ਸਾਬਕਾ ਐਸਐਸਪੀ Charanjit Sharma, ਆਈਜੀ ਉਮਰਾ ਨੰਗਲ ਦੇ ਮਾਮਲਿਆਂ ਦੀ ਸੁਣਵਾਈ ਦੌਰਾਨ ਅਦਾਲਤ ਸਾਹਮਣੇ ਰੱਖੀਆਂ ਗਈਆਂ ਸਨ। ਔਰ ਫਰੀਦਕੋਟ ਤੋਂ ਖਬਰ, ਕੋਟਕਪੂਰਾ ਤੇ Behbal kand ਦੀ ਪੜਤਾਲ ਕਰ ਰਹੀ ਵਿਸ਼ੇਸ਼ ਜਾਂਚ ਟੀਮ ਨੂੰ ਢਾਈ ਸੌ ਤੋਂ ਵੱਧ ਪੁਲਿਸ ਅਧਿਕਾਰੀਆਂ ਤੇ ਗਵਾਹਾਂ ਦੇ ਬਿਆਨ ਲਿਖਣ ਦੇ ਬਾਵਜੂਦ ਕਿਸੇ ਵੀ ਅਕਾਲੀ ਆਗੂ ਖਿਲਾਫ ਕੋਈ ਪੁਖਤਾ ਸਬੂਤ ਨਹੀਂ ਮਿਲ ਰਹੇ। ਅਦਾਲਤ ਵਿੱਚ ਮਨਤਾਰ ਸਿੰਘ ਬਰਾੜ ਦੀ ਜ਼ਮਾਨਤ ਅਰਜ਼ੀ ਤੇ ਲੰਬੀ ਬਹਿਸ ਤੋਂ ਬਾਅਦ ਜਾਂਚ ਟੀਮ ਅਦਾਲਤ 'ਚ ਕੋਈ ਵੀ ਅਜਿਹਾ ਸਬੂਤ ਨਹੀਂ ਪੇਸ਼ ਕਰ ਸਕੀ ਜਿਸ ਤੋਂ ਮਨਤਾਰ ਬਰਾੜ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਆਗੂਆਂ ਦੀ ਇਸ ਕਾਂਡ ਵਿੱਚ ਸ਼ਮੂਲੀਅਤ ਸਾਬਤ ਹੋ ਸਕੇ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਨਵੀਂ ਦਿੱਲੀ ਤੋਂ ਇੱਕ ਵਿਸ਼ੇਸ਼ ਰਿਪੋਰਟ ਕਿ ਦੁਨੀਆ ਦੇ ਵੀਹ ਸਭ ਤੋਂ ਵੱਧ ਪ੍ਰਦੂਸ਼ਿਤ ਸ਼ਹਿਰਾਂ 'ਚ ਭਾਰਤ ਦੇ ਪੰਦਰਾਂ ਸ਼ਹਿਰ ਦੇ ਦਿੱਲੀ ਤੇ ਆਲੇ ਦੁਆਲੇ ਦੇ ਸਾਰੇ ਸ਼ਹਿਰ ਸ਼ਾਮਲ ਨੇ। ਦੁਨੀਆ ਦੇ ਸਭ ਤੋਂ ਵੱਧ ਵੀਹ ਪ੍ਰਦੂਸ਼ਿਤ ਸ਼ਹਿਰਾਂ 'ਚ ਪੰਦਰਾਂ ਸ਼ਹਿਰ ਭਾਰਤ ਦੇ ਜਿਹੜੇ ਜਿਹੜੇ ਜਿਨ੍ਹਾਂ 'ਚ ਗੁੜਗਾਮ ਪਹਿਲੇ ਨੰਬਰ ਤੇ। ਇਹ ਖੁਲਾਸਾ ਗ੍ਰੀਨ ਪੀਸ ਤੇ ਏਅਰ ਵਿਜ਼ੂਅਲ ਵੱਲੋਂ ਪੇਸ਼ ਕੀਤੀ ਇੱਕ ਰਿਪੋਰਟ 'ਚ ਹੋਇਆ ਹੈ। ਰਿਪੋਰਟ 'ਚ ਪੇਸ਼ ਕੀਤਾ ਗਿਆ ਹੈ ਕਿ ਦਿੱਲੀ ਦੇ ਆਸ-ਪਾਸ ਦੇ ਪੰਜ ਇਲਾਕੇ ਸਭ ਤੋਂ ਵੱਧ ਪ੍ਰਦੂਸ਼ਣ ਦਸ ਸ਼ਹਿਰਾਂ 'ਚ ਸ਼ਾਮਲ ਨੇ, ਜਦਕਿ ਦਿੱਲੀ ਗਿਆਰ੍ਹਵੇਂ ਸਥਾਨ ਤੇ ਹੈ। ਪ੍ਰਦੂਸ਼ਣ ਦੇ ਪੀ ਐਸ ਦੋ ਪੁਆਇੰਟ ਪੰਜ ਕਣਾਂ ਦੇ ਆਧਾਰ ਤੇ ਤਿਆਰ ਕੀਤੀ ਰਿਪੋਰਟ ਮੁਤਾਬਕ ਗੁੜਗਾਉਂ ਪਹਿਲੇ ਸਥਾਨ ਤੇ, ਗਾਜ਼ੀਆਬਾਦ ਦੂਜੇ, ਫਰੀਦਾਬਾਦ ਤੀਜੇ, ਰਵਾੜੀ ਚੌਥੇ ਤੇ ਨੋਇਡਾ ਪੰਜਵੇਂ ਸਥਾਨ ਤੇ ਹੈ। ਇਹ ਸਾਰੇ ਇਲਾਕੇ ਦਿੱਲੀ ਦੇ ਨਾਲ ਲੱਗਦੇ ਨੇ, ਜਦਕਿ ਪ੍ਰਦੂਸ਼ਣ ਦੇ ਲਿਹਾਜ਼ ਨਾਲ ਦਿੱਲੀ ਗਿਆਰ੍ਹਵੇਂ ਸਥਾਨ ਤੇ ਆਉਂਦੀ ਹੈ। ਰਿਪੋਰਟ ਮੁਤਾਬਕ ਦੁਨੀਆ ਭਰ ਦੇ ਸਭ ਤੋਂ ਵੱਧ ਤੀਹ ਪ੍ਰਦੂਸ਼ਿਤ ਸ਼ਹਿਰਾਂ 'ਚ ਬਾਈ ਭਾਰਤ ਦੇ, ਚੀਨ ਦੇ ਪੰਜ, ਪਾਕਿਸਤਾਨ ਦੇ ਦੋ ਤੇ ਬੰਗਲਾਦੇਸ਼ ਦਾ ਇੱਕ ਇੱਕ ਸ਼ਹਿਰ ਸ਼ਾਮਲ ਹੈ।
ਵਿਸ਼ਵ ਬੈਂਕ ਮੁਤਾਬਕ ਪ੍ਰਦੂਸ਼ਣ ਦੇ ਚੱਲਦਿਆਂ ਭਾਰਤ ਦੇ ਕੁਝ ਘਰੇਲੂ ਉਤਪਾਦ ਜੀ ਡੀ ਪੀ 'ਚ ਅੱਠ ਦਸ਼ਮਲਵ ਪੰਜ ਫੀਸਦੀ ਦਾ ਨੁਕਸਾਨ ਹੋਇਆ ਹੈ। ਰਿਪੋਰਟ ਮੁਤਾਬਕ ਵੀਹ ਸੌ ਸਤਾਰਾਂ ਦੇ ਮੁਕਾਬਲੇ ਚੀਨ 'ਚ ਪ੍ਰਦੂਸ਼ਣ ਦੇ ਪੱਧਰ 'ਚ ਬਾਰਾਂ ਫੀਸਦੀ ਕਮੀ ਆਈ ਹੈ। ਇਸ ਰਿਪੋਰਟ 'ਚ ਪ੍ਰਦੂਸ਼ਣ ਕਾਰਨ ਹੋਏ ਆਰਥਿਕ ਨੁਕਸਾਨ ਦਾ ਅਨੁਮਾਨਿਤ ਅੰਕੜਾ ਵੀ ਪੇਸ਼ ਕੀਤਾ ਗਿਆ ਹੈ, ਜਿਸ ਮੁਤਾਬਕ ਤਕਰੀਬਨ ਪੰਦਰਾਂ ਲੱਖ ਕਰੋੜ ਦਾ ਨੁਕਸਾਨ ਹੋਣ ਤੋਂ ਇਲਾਵਾ ਕਈ ਕਰੋੜ ਡਾਲਰ ਦਵਾਈਆਂ ਉੱਤੇ ਵੀ ਖਰਚੇ ਜਾਣ ਦੀਆਂ ਖਬਰਾਂ ਆ ਰਹੀਆਂ ਨੇ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਖਬਰ ਇੱਕ ਹੋਰ ਨਵੀਂ ਦਿੱਲੀ ਤੋਂ ਹੈ। ਮਨਧੀਰ ਦਿਓਲ ਲਿਖਦਾ ਹੈ ਕਿ ਦਿੱਲੀ ਦੇ ਲਾਲ ਕਿਲੇ ਉੱਪਰ ਪਹਿਲੀ ਵਾਰ ਕੇਸਰੀ ਨਿਸ਼ਾਨ ਝੁਲਾਉਣ ਵਾਲੇ ਤਿੰਨ ਸਿੱਖ ਜਰਨੈਲਾਂ ਬਾਬਾ ਬੰਗੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜ੍ਹੀਆ ਦੇ ਬੁੱਤ ਸੁਭਾਸ਼ ਨਗਰ ਵਿੱਚ ਲੱਗਣੇ ਸ਼ੁਰੂ ਹੋ ਗਏ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ ਦਾ ਕਹਿਣਾ ਹੈ ਕਿ ਇਹਨਾਂ ਤਿੰਨਾਂ ਮਹਾਨ ਜਰਨੈਲਾਂ ਦੇ ਵੱਡ ਆਕਾਰੀ ਬੁੱਤ ਦਿੱਲੀ ਸ਼ਹਿਰ ਵਿੱਚ ਸਥਾਪਿਤ ਕੀਤੇ ਜਾ ਰਹੇ ਨੇ। ਕੀਮਤੀ ਧਾਤੂ ਨਾਲ ਤਿਆਰ ਇਹ ਬੁੱਤ ਸੁਭਾਸ਼ ਨਗਰ ਦੀ ਨਜ਼ਫਗੜ੍ਹ ਰੋਡ ਉੱਤੇ ਦੋ ਏਕੜ ਵਾਲੀ ਫਤਿਹ ਦਿਵਸ ਪਾਰਕ 'ਚ ਲਾਏ ਜਾ ਰਹੇ ਨੇ। ਇਹਨਾਂ ਬੁੱਤਾਂ ਲਈ ਜ਼ਮੀਨ ਦਾ ਪ੍ਰਬੰਧ ਪ੍ਰਵੇਸ਼ ਸਿੰਘ ਸਾਹਿਬ ਸਿੰਘ ਬਰਮਾ ਵੱਲੋਂ ਕਰਵਾਇਆ ਗਿਆ ਤੇ ਬੁੱਤ ਦਿੱਲੀ ਕਮੇਟੀ ਨੇ ਤਿਆਰ ਕਰਵਾਏ ਨੇ। ਇਹ ਪਾਰਕ ਪੈਸੀਫਿਕ ਮਾਲ ਦੇ ਸਾਹਮਣੇ ਪੈਂਦਾ ਹੈ।